ਇੱਧਰ ਨਾ ਮੇਰੀ ਗੱਲ ਸੁਣ, ਹੁਣ ਇਹ ਬਣ ਗਿਆ ਕਿ ਤੂੰ ਗਲਤ ਕੀਤੀ ਵੀ ਲੈਂਦੀ ਜਾਂ ਗਲਤ ਨਾ ਹੋਵੇ। ਆਈਡੀ ਬੈਨ ਫਿਰ ਜਿੰਨੀਆਂ ਆਈਡੀਆਂ ਹੋਣਗੀਆਂ ਸਾਰੀਆਂ ਬੈਨ ਹੋ ਜਾਣਗੀਆਂ।
ਬਾਬੂ ਕਹਿੰਦਾ ਵਾਪਸੀ ਕਿਹਦੇ? ਹਾਂਜੀ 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 ਹਾਂਜੀ। ਅੱਛਾ, ਕਿੰਨੇ ਦੀ? ਸੱਤ ਸੌ ਰੁਪਏ ਗਿਆ ਭਾਈ ਨੇ ਯਾਰ। ਮੇਰਾ ਬੇਟਾ ਨਾ ਅੱਗੇ ਵੀ ਤੁਹਾਡੇ ਕੋਲ ਕਰਾ ਗਿਆ ਤੇ ਉਹ ਭਾਈ ਨੇ ਇਹਨੇ ਸੱਤ ਸੌ ਰੁਪਏ ਦੱਸਿਆ, ਸੱਤ ਸੌ ਰੁਪਏ ਲੱਗੇ। ਅ, ਅ, ਜਿਹੜਾ ਸੌਰੀ ਕਤਲ ਹੋਇਆ, ਉਹ ਕੀ ਲੱਗਦੀ ਤੁਹਾਡੀ ਤੇ ਕਿਵੇਂ ਕਤਲ ਹੋਇਆ?
ਉਹ ਭੈਣ ਹੈ ਪਿਆਰ ਦੀ।
ਤੇ ਕਤਲ ਕਿਵੇਂ ਹੋਇਆ?
ਕਤਲ ਅਸੀਂ ਤਾਂ ਆਏ ਪਿੱਛੇ ਵੀ ਰਾਤ ਨੂੰ ਪੁਲਿਸ ਆਈ ਖੜੀ ਹੋਏ ਆਏ ਅਸੀਂ ਪਿੱਛੇ ਆਪਣੇ ਅਸੀਂ ਤਾਂ।
ਕੀ ਨਾਂ ਕੀ ਹੈ ਉਹਦਾ?
ਕਿੰਦਾ? ਪਿਆਰੋ ਵੀ।
ਜਿਹਦਾ ਕਤਲ ਹੋਇਆ?
ਸਾਡਾ ਟਾਈਮ ਲੰਘ ਗਿਆ, ਮੁੜਵਾ ਦੇ ਤਿੰਨ ਦਿਨ ਪੈ ਜਾਣਗੇ।
ਵਾਰਦਾਤ ਇਹ ਹੋਈ ਕਿ ਉਹਨੂੰ ਪਹਿਲਾਂ ਮੈਂ ਮੰਜੇ ਤੇ ਬੈਠੇ ਸੀ, ਮਾਤਾ ਦੋਵੇਂ ਨੇ ਇੱਟ ਇਵੇਂ ਮਾਰੀ ਬੈਠੀ ਨੂੰ।
ਕਿੰਨੇ ਇੱਟ ਕਿੰਨੇ ਮਾਰੀ?
ਮੇਰੇ ਭਰਾ ਨੇ, ਛੋਟੇ ਨੇ, ਅਮਰਜੀਤ ਨੇ। ਤੇ ਫਿਰ ਉਹ ਤੋਂ ਬਾਅਦ ਮਾਤਾ ਤੁਰ ਗਈ, ਆਂਦੀ ਵੀ ਐਵੇਂ ਲੜਾਈ ਤੋਂ ਕੀ ਲੈਣਾ, ਤੇ ਉਹਨੇ ਮਗਰੂ ਚੱਕਦਾ ਵੱਡੀ ਹਰੀ ਇੱਟ ਤੇ ਉਹ ਮਾਤਾ ਨੂੰ ਥੋੜੀ ਤੇਜ਼ ਭੱਜ ਗਈ, ਮਗਰੂ ਰੋਹ ਦੀ ਮਾਰੀ, ਮਾਤਾ ਐਵੇਂ ਮੂੰਹ ਤੇ ਡਿੱਗ।
ਮੁ- ਮੁੰਡਾ ਨਸ਼ੇ ਕਰਦਾ ਸੀ?
ਉਹਨੇ ਮਤਲਬ ਕਰਦਾ ਸੀ, ਨਸ਼ੇ ਚ ਕੋਈ ਨਹੀਂ ਹੈਗਾ ਸੀ ਜਦੋਂ ਵੀ ਮਾਰਿਆ।
ਉਵੇਂ ਨਸ਼ੇ ਕਰਦਾ ਸੀ?
ਹਾਂ, ਉਹਨੇ ਮਤਲਬ ਦਾਰੂ ਪੀਂਦਾ ਸੀ, ਮਤਲਬ ਜੀ ਬਾਅਦ 'ਚ ਦਾਰੂ ਪੀ ਕੇ ਆਇਆ ਉਹਦੇ ਬਾਅਦ ਮਾਰ।
ਕਿਹੜੇ ਪਿੰਡ ਦਾ ਹੈਗਾ ਮਸਲਾ?
ਪਿੰਡ ਬਸਤੀ ਕਸ਼ਮੀਰ ਸਿੰਘ ਵਾਲਾ, ਮਮਦੋਟ ਠਾੜ।
ਵੀ ਪੁੱਤਰ ਨੇ ਆਪਣੀ ਮਾਂ ਦਾ ਕਤਲ ਕਰਤਾ।
ਹਾਂਜੀ।
ਤੁਹਾਡਾ ਭਰਾ ਹੀ ਸੀ?
ਹਾਂਜੀ, ਛੋਟਾ ਭਰਾ।
ਕੀ ਨਾਂ ਤੁਹਾਡਾ?
ਅਮਰਜੀਤ। ਹੈਲੋ।
ਆ ਪੁਲਿਸ ਵੀ ਆ ਗਈ ਹੈ, ਤਾਂ ਪੁਲਿਸ ਵੀ ਬਾਤ ਚੱਲੀ ਹੈ, ਛੱਡ ਦੇ।
ਯਾਰ, ਪੋਸਟਮਾਰਟਮ ਕਰਦੇ ਪਏ ਫਿਰੋਜ਼ਪੁਰ ਤੋਂ ਤੇ ਉਹ ਅੱਗੇ ਰੈਫਰ ਕਰਦੇ ਪਏ ਆਪਣੇ ਫਰੀਦਕੋਟ। ਹਾਂ, ਤੇ ਉਹਦਾ ਤਾਂ ਲਾਇਆ ਉਹਨੇ, ਤੇਰਾ ਨਾਮ ਲਿਆ।
अभी डेड बॉडी आई है, क्या नाम है, कैसे इसका मर्डर हुआ?
ਹਾਂਜੀ, ਇੱਕ ਡੈਡੀ ਡੈਡ ਬੋਡੀ ਆਈ ਹੈ ਆਪਣੇ ਕੋਲ ਫੀਮੇਲ ਦੀ, ਅਠਾਹਠ ਇਅਰਸ ਓਲਡ ਫੀਮੇਲ ਹੈ। ਨਾਮ ਉਹਦਾ ਪਿਆਰੋ ਬਾਈ ਦੱਸਿਆ, ਵਾਈਫ ਆਫ ਦਰਸ਼ਨ ਸਿੰਘ। ਉਹਦਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਲਈ ਆਈ ਹੈ।
तो मैम, क्या कारण क्या बताया उन्होंने, कैसे उसकी अ, जो
ਹਾਂਜੀ, ਐਜ਼ ਪਰ ਪੁਲਿਸ ਪੇਪਰ ਵੀ ਉਹਦੇ ਹਮਲਾ ਹੋਇਆ। ਹਾਂਜੀ।
हमला किसने किया, कुछ पता?
ਹਮਲਾ ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈ।
तो अभी पोस्टमार्टम हो गया मैम?
ਪੋਸਟਮਾਰਟਮ, ਹਾਂਜੀ, ਇਹਦੇ ਵਾਸਤੇ ਨਾ ਫੋਰੈਂਸਿਕ ਐਕਸਪਰਟ ਦੀ ਜ਼ਰੂਰਤ ਹੁੰਦੀ ਹੈ, ਮਰਡਰ ਦੀ ਹਿਸਟਰੀ ਦੇ ਰਹੇ ਹੈ ਤੇ ਉਹ ਆਪਣੇ ਕੋਲ ਹੁੰਦਾ ਨਹੀਂ ਹੈ, ਉਹ ਫਰੀਦਕੋਟ ਹੁੰਦੇ ਹੈ, ਤਾਂ ਕਰਕੇ ਉੱਥੇ ਹੋਏਗਾ ਪੋਸਟਮਾਰਟਮ।
ਅੱਜ ਜਿਹੜੀ ਇੱਕ ਅ, ਪੁੱਤਰ ਨੇ ਆਪਣੀ ਮਾਂ ਦਾ ਕਤਲ ਕੀਤਾ, ਕੀ ਮਾਮਲਾ ਸਾਰਾ ਸਰ?
ਇਹ ਸਰ ਮਾਮਲਾ ਹੈਗਾ ਜੀ ਢਾਣੀ ਕਸ਼ਮੀਰ ਸਿੰਘ ਵਾਲੀ ਸਾਡੇ ਮਮਦੋਟ ਥਾਣੇ 'ਚ ਪੈਂਦੀ ਹੈ ਜੀ। ਰਾਤ ਸਰ ਸਾਨੂੰ ਇਤਲਾਹ ਆਈ ਸੀ ਵੀ ਉਹਦੇ ਬੇਟੇ ਨੇ ਮਤਲਬ ਇਹਨੂੰ ਲੇਡੀ ਡੈਥ ਹੋ ਗਈ, ਮਤਲਬ ਮਾਰਤਾ। ਉਹ ਮੁਕੱਦਮਾ ਨੰਬਰ ਪੈਂਤੀ ਅਸੀਂ ਦਰਜ ਕਰਕੇ ਤਿੰਨ ਸੌ ਦੋ ਦਾ ਦਰਜ ਕੀਤਾ ਜੀ ਉਹਦੇ ਬੇਟੇ ਦੇ ਖਿਲਾਫ, ਤੇ ਤਫਤੀਸ਼ ਕਰ ਰਹੇ ਹਾਂ ਤੇ ਲਾਸ਼ ਦਾ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਆਏ ਸੀ, ਪਰ ਇਹਨਾਂ ਨੇ ਕਹਿੰਦੇ ਇੱਥੇ ਫੋਰੈਂਸਿਕ ਮਾਹਰ ਹੈ ਨਹੀਂ ਸਾਨੂੰ, ਤੇ ਅੱਗੇ ਮੈਡੀਕਲ ਕਾਲਜ ਵਾਸਤੇ ਰੈਫਰ ਕਰ ਰਹੇ ਜੀ, ਤੇ ਉੱਥੇ ਲੈ ਕੇ ਜਾ ਰਹੇ ਹਾਂ ਫਰੀਦਕੋਟ।
ਸਰ ਸਰ ਇਹ ਜਿਹੜਾ ਅ, ਮੁੰਡੇ ਨੇ ਕੋਈ ਨਸ਼ਾ ਕੀਤਾ ਹੈ ਸੀ ਜਦੋਂ ਸਿਰ ਤੇ ਇੱਟ ਮਾਰੀ ਹੈ, ਦੱਸਿਆ ਜਾ ਰਿਹਾ?
ਨਸ਼ਾ ਨਹੀਂ ਜੀ, ਮਿਹਨਤ ਮਜ਼ਦੂਰੀ ਕਰਕੇ ਕਹਿੰਦੇ ਘਰੋਂ ਆਇਆ ਸੀ ਤੇ ਆਇਆ ਕਿਤੇ ਇਹਨਾਂ ਨੇ ਇਨਵਰਟਰ ਲਿਆ ਸੀ ਇੱਕ ਦੋ ਦਿਨ ਪਹਿਲਾਂ ਜੀ, ਤੇ ਇਹ ਘਰ ਦਾ ਮੁਖੀ ਸੀ ਤੇ ਇਹਦਾ ਭਰਾ ਦੂਜਾ ਅੰਗਹੀਣ ਸੀ ਤੇ ਮਾਂ ਘਰੇ ਸੀ ਜੀ। ਤੇ ਉਹ ਕਿਤੇ ਇਸੇ ਗੱਲ ਤੋਂ ਗੁੱਸੇ ਹੋ ਗਿਆ, ਉਹਦਾ ਮੁਖੀ ਮੈਂ ਤੇ ਤੁਸੀਂ ਇਨਵਰਟਰ ਕਿਵੇਂ ਲੈ ਲਿਆ। ਬਸ ਇਸੇ ਗੱਲ ਤੋਂ ਕਿਤੇ ਉਹਨਾਂ ਨਾਲ ਝਗੜ ਪਿਆ। ਜਦੋਂ ਉਹਨਾਂ ਹੱਥੋਂ ਪਾਈ, ਉਹ ਮਾਂ ਵਿਚਾਰੀ ਬਾਹਰ ਥੋੜ੍ਹਾ ਭੱਜੀ ਵੀ ਗੁਆਂਢੀਆਂ ਦੇ ਘਰੇ ਵੜ ਜਾਂ ਕਿਤੇ, ਸਾਢੇ ਕੁ ਨੌ ਦਾ ਟਾਈਮ ਸੀ।
ਹੂੰ।
ਇਹਨੇ ਇੱਟ ਚਲਾਵੀਂ ਚੁੱਕ ਕੇ ਮਾਰੀ ਜੀ, ਉਹ ਵਿਚਾਰੇ ਸਿਰ ਤੇ ਵੱਜੀ ਸੀ, ਇਸ ਕਰਕੇ ਉਸੇ ਯਕਦਮ ਹੀ ਉਹਦੀ ਮੌਤ ਹੋ ਗਈ।
ਸਰ, ਦੂਜੀ ਗੱਲ ਇਹਨਾਂ ਨੇ ਕਹੀ ਹੈ ਕਿ ਇਹ ਬੇਸਹਾਰਾ ਨੇ, ਘਰ ਦੇ ਵਿੱਚ ਮਤਲਬ ਹਾਲਾਤ ਐਜੇ ਨਹੀਂ ਨੇ ਕਿ ਅਸੀਂ ਪੋਸਟਮਾਰਟਮ ਕਰਾ ਲਈ ਫਰੀਦਕੋਟ ਲੈ ਜਾਈਏ, ਤਾਂ ਇਹ ਵੀ ਇੱਕ ਮੰਗ ਕਰ ਰਹੇ ਕਿਸੇ ਦੀ ਕਿ ਸਾਨੂੰ ਲਾਸ਼ ਨੂੰ ਲਿਜਾਇਆ ਜਾਵੇ।
ਨਹੀਂ, ਇਹ ਤਾਂ ਵਿਚਾਰੇ ਸਰ ਕਹਿ ਰਹੇ ਆ, ਪਰ ਇਹ ਤਾਂ ਵੇਖੋ ਜੀ ਲੀਗਲ ਪ੍ਰਕਿਰਿਆ ਹੈ। ਇੱਥੇ ਫੋਰੈਂਸਿਕ ਸਾਇੰਸ ਦਾ ਮਾਹਰ ਹੈ ਨਹੀਂ ਡਾਕਟਰ ਕੋਈ ਵੀ ਜੀ, ਕੋਰਟਾਂ ਇਹਨਾਂ ਦੀ ਰਿਪੋਰਟ ਨਹੀਂ ਮੰਨਦੀਆਂ ਜੀ, ਇਸ ਕਰਕੇ ਉੱਥੇ ਮਾਹਰ ਹੈਗੇ ਆ ਜੀ, ਅਸੀਂ ਉੱਥੇ ਰੈਫਰ ਕੀਤਾ ਨਾ ਜੀ ਫਰੀਦਕੋਟ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਏਸੀ ਭੁਪਿੰਦਰ ਸਿੰਘ।